Punjab ਦੇ ਜਿਹੜੇ ਮੌਜੂਦਾ ਸੀਐਮ ਨੇ ਤੇ ਸਾਬਕਾ ਸੀਐਮ ਨਾਲ ਖੜਕੀ ਹੈ, ਕਿਉਂ ਖੜਕੀ ਹੈ, ਕਿਸ ਤਰ੍ਹਾਂ ਖੜਕੀ ਤੇ ਕਿੱਦਾਂ ਖੜਕਦੀ ਸੁਲਝੇਗੀ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ।
20 ਰਹਿ ਗਏ ਦੁਬਾਰਾ।
ਤਾਂ ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸ਼ਾਮ ਦੇ ਲਾਈਵ ਪ੍ਰੋਗਰਾਮ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਕਿਹੜੇ ਯਾਨੀ ਕਿ ਸੀਐਮ ਭਗਵੰਤ ਮਾਨ ਤੇ ਕੈਪਟਨ ਅਮਰਿੰਦਰ ਸਿੰਘ ਦੀ ਕਹਿੰਦੇ ਖੜਕ ਗਈ ਹੈ ਕਾਫੀ, ਕੀ ਕਾਰਨ ਹੋ ਗਏ ਅਜੇ?
ਹਾਂਜੀ, ਇਹ ਤਾਂ ਉਹ ਗੱਲ ਹੋ ਗਈ ਕਿ ਮਿਹਣੋ ਮਿਹਣੀ ਹੋ ਗਈ ਹੈ ਨਾ ਮਤਲਬ ਇਹ ਤਾਂ ਨਾ ਜਿਵੇਂ ਇੱਕ ਲੇਡੀਜ਼ ਲੜਦੀਆਂ ਨੇ ਪਿੰਡਾਂ ਦੇ ਵਿੱਚ, ਕੋਈ ਜੇ ਨਾਲੀ ਦੇ ਵਿੱਚ ਪਾਣੀ ਖੜਾ ਰਹਿ ਜੇ, ਉਹਦੇ ਪਿੱਛੇ ਚਾਰ ਪੰਜ ਗੁਆਂਢਣਾਂ ਲੜ ਪੈਂਦੀਆਂ ਨੇ।
ਜੀ। ਜੀ।
ਉਹੀ ਬਿਲਕੁਲ ਸੇਮ ਚੀਜ਼ ਹੋ ਰਹੀ ਹੈ ਹੁਣ। ਕੈਪਟਨ ਸਾਹਿਬ ਨੇ ਮਤਲਬ ਇੱਕ ਟਵੀਟ ਕਰਤਾ ਵੀ ਮਜੀਠੀਆ ਸਾਹਿਬ ਨਾਲ ਧੱਕਾ ਹੋ ਰਿਹਾ ਤੇ ਇਹ ਮਤਲਬ ਨਹੀਂ ਹੋਣਾ ਚਾਹੀਦਾ, ਅਣਮਨੁੱਖੀ ਤਸ਼ੱਦਦ ਹੋ ਰਿਹਾ ਹੈ, ਜਿਹੜਾ ਇਹ ਸਿਆਸੀ ਅਤਿਆਚਾਰ ਹੈ, ਇਹ ਨਹੀਂ ਹੋਣਾ ਚਾਹੀਦਾ।
ਜੀ। ਜੀ।
ਹੁਣ ਇਹਦੇ ਉੱਤੇ ਮਤਲਬ ਬਹਿਸ ਛਿੜ ਗਈ। ਮਾਨ ਸਾਹਿਬ ਨੇ ਇਹਦੇ ਉੱਤੇ ਟਵਿੱਟਰ ਦੇ ਥਰੂ ਹੀ ਜਵਾਬ ਦਿੱਤਾ ਐਕਸ ਹੈਂਡਲ ਤੇ ਵੀ ਮਤਲਬ ਜਦੋਂ ਲੋਕਾਂ ਦੇ ਬੱਚੇ ਮਰ ਰਹੇ ਸੀ ਚਿੱਟੇ ਦੇ ਨਾਲ, ਉਦੋਂ ਤਾਂ ਤੁਸੀਂ ਬੋਲੇ ਨਹੀਂ, ਉਦੋਂ ਤਾਂ ਤੁਸੀਂ ਕੁਝ ਕੀਤਾ ਨਹੀਂ।
ਜੀ ਜੀ।
ਹੁਣ ਜੇ ਕਿਸੇ ਨੂੰ ਕੋਈ ਅਸੀਂ ਫੜਦੇ ਆ ਤਾਂ ਤੁਸੀਂ ਮਤਲਬ ਮਨੁੱਖੀ ਅਧਿਕਾਰ ਕਮਿਸ਼ਨ ਜਾਂ ਮਨੁੱਖੀ ਇਸ ਤਰ੍ਹਾਂ ਦੇ ਸਿਸਟਮ ਵਾਲੇ ਗੱਲ ਦੇ ਵਿੱਚ ਤੁਸੀਂ ਪੈਂਦੇ ਹੋ। ਮਤਲਬ ਜਵਾਬ ਦਿੱਤਾ ਉਹਨੂੰ ਇੱਕ ਕਰਾਰਾ ਜਵਾਬ, ਜਿਵੇਂ ਕਹਿ ਦਿੰਦੇ ਆ ਵੀ ਇੱਕ ਦੂਜੇ ਨੂੰ ਮਿਹਣਾ ਮਾਰਨਾ ਵੀ ਤੁਹਾਡੇ ਵੇਲੇ ਵੀ ਤੁਸੀਂ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਸੀ, ਤੁਸੀਂ ਕੁਛ ਕੀਤਾ ਨਹੀਂ ਜੀ। ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਸ਼ੁਰੂ ਹੋ ਗਈਆਂ, ਜਿਹਦੇ ਨਾਲ ਮਤਲਬ ਕੋਈ punjab ਦਾ ਭਲਾ ਤਾਂ ਨਹੀਂ ਹੋਣਾ, ਆਪਸ ਦੇ ਵਿੱਚ ਜ਼ਰੂਰ ਇਹ ਮਿਹਣੋ ਮਿਹਣੀ ਹੋ ਕੇ ਮਤਲਬ ਸਿਆਸੀ ਜਿਹੜੀ ਪਿਕਚਰ ਹੈ ਉਹ ਦੇਖ ਲੈਣਗੇ।
ਜੀ। ਕਿਉਂਕਿ ਕੈਪਟਨ ਅਮਰਿੰਦਰ ਸਿੰਘ ਸ਼ਾਇਦ ਭੁੱਲ ਰਹੇ ਨੇ ਕਿ ਜਦੋਂ ਸੀਐਮ ਬਣੇ ਸੀ, ਇਹਨਾਂ ਨੇ ਗੁਟਕਾ ਦੇ ਸਹੁੰ ਖਾਧੀ ਸੀਗੀ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ, ਤੇ ਸਭ ਤੋਂ ਵੱਡਾ ਇਸ਼ੂ ਉਹ ਬਣਿਆ ਤੇ ਜਿਹੜੇ ਕੈਪਟਨ ਸਰਕਾਰ ਟੁੱਟੀ, ਕਾਂਗਰਸ ਦਾ ਪਤਨ ਦਾ ਕਾਰਨ ਹੀ ਉਸ ਨੂੰ ਮੰਨਿਆ ਜਾ ਰਿਹਾ ਹੈ।
ਦੇਖੋ ਜੀ, ਕਾਰਨ ਤਾਂ ਇਹ ਮੰਨਿਆ ਜਾ ਰਿਹਾ, ਕਾਂਗਰਸ ਵਾਲੇ ਤਾਂ ਇਹਦੇ ਵਿੱਚ ਇਸ ਤਰ੍ਹਾਂ ਜਵਾਬ ਦਿੰਦੇ ਨੇ ਵੀ ਜੇ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇਹ ਬੀਜੇਪੀ ਸਾਹਿਬ ਨਾਲ, ਬੀਜੇਪੀ ਸਰਕਾਰ, ਬੀਜੇਪੀ ਦੇ ਨਾਲ ਪਾਰਟੀ ਦੇ ਨਾਲ ਰਲੇ ਹੋਏ ਨੇ ਕੈਪਟਨ ਅਮਰਿੰਦਰ ਸਿੰਘ, ਤਾਂ ਅਸੀਂ ਇਹਨਾਂ ਨੂੰ ਉਹਦੀ ਝੱਟ ਮਤਲਬ 4.5 ਸਾਲ ਬਾਅਦ ਕੁਰਸੀ ਤੋਂ ਉਤਾਰ ਦਿੱਤਾ। ਗੱਲ ਕਰ ਵੀ ਜਦੋਂ ਨੂੰ ਉਹਨਾਂ ਨੇ ਕੁਰਸੀ ਤੋਂ ਉਤਾਰਿਆ, ਉਦੋਂ ਨੂੰ ਗੱਡੀ ਹੈ ਜਿਹੜੀ ਟ੍ਰੇਨ ਹੈ ਉਹ ਕਾਫੀ ਦੂਰ ਜਾ ਚੁੱਕੀ ਸੀ, ਜਿਹਦੇ ਬਾਅਦ ਦੇ ਵਿੱਚ ਮਤਲਬ ਇੱਕ ਆਪਾਂ ਬਾਅਦ ਚ ਟਰੈਕ ਦੇ ਉੱਤੇ ਭੱਜੀਏ ਵੀ ਟ੍ਰੇਨ ਫੜ ਲਾਂਗੇ, ਫਿਰ ਉਹ ਕਾਫੀ ਲੇਟ ਹੋ ਗਏ, ਜਿਹਦੇ ਕਰਕੇ ਇਹ ਮਤਲਬ ਮਾਨ ਸਾਹਿਬ ਨੂੰ ਇੱਕ ਗੱਲ ਕਹਿਣ ਤੋਂ ਇਹਦਾ ਜਵਾਬ ਦੇਣ ਨੂੰ ਮਿਲ ਗਿਆ ਵੀ ਤੁਸੀਂ ਮਤਲਬ ਮਜੀਠੀਆ ਸਾਹਿਬ ਦੇ ਨਾਲ ਰਲੇ ਹੋਏ ਸੀ, ਚਾਚਾ ਭਤੀਜੇ ਦਾ ਰਿਸ਼ਤੇਦਾਰੀ ਹੈ ਜਿਹੜੀ ਤੁਸੀਂ ਲੋਕਾਂ ਦੇ ਸਾਹਮਣੇ ਬਾਖੂਬ ਜਾ ਕੇ ਨਿਭਾਈ ਹੈ, ਇਸ ਕਰਕੇ ਤੁਸੀਂ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। Punjab ਦੇ ਵਿੱਚ ਜਿਹੜਾ ਚਿੱਟੇ ਦਾ ਕਾਰੋਬਾਰ ਹੈ ਉਹ ਮਤਲਬ ਉਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਰਿਹਾ, ਜਿਵੇਂ ਅਕਾਲੀ ਦਲ ਦੀ 7 ਤੋਂ ਲੈ ਕੇ 17 ਤੱਕ ਦੀ ਸਰਕਾਰ ਦੇ ਵਿੱਚ ਕਰਦੀ ਸੀ।
ਜੀ ਜੀ, ਇਹ ਤਾਂ ਤੁਹਾਡੀ ਚਿੱਟੇ ਵਾਲੀ ਗੱਲ ਤੇ ਮੈਂ ਤੁਹਾਨੂੰ ਇੱਕ ਅਪਡੇਟ ਦੇ ਦਿੰਦਾ। ਮੇਰੇ ਕੋਲ ਹੁਣੇ ਖਬਰ ਆਈ ਹੈ ਅੰਮ੍ਰਿਤਸਰ ਸਾਹਿਬ ਤੋਂ ਵੀ ਡਾਕਟਰ ਸਾਹਿਬ, ਬੜੀ ਹੈਰਾਨਗੀ ਵਾਲੀ ਖਬਰ ਹੈ, 4 ਨੌਜਵਾਨਾਂ ਤੋਂ 6 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ ਔਰ ਇਹ ਦਿਖਾਇਆ ਗਿਆ ਵੀ ਇਹਨਾਂ ਦੇ ਜਿਹੜੇ ਲਿੰਕ ਸੀ ਉਹ ਪਾਕਿਸਤਾਨ 'ਚ ਸੰਬੰਧਿਤ ਸੀਗੇ।
ਦੇਖੋ ਜੀ, ਹੁਣ ਇਹ ਤੇ ਮੈਂ ਤੁਹਾਨੂੰ ਦੱਸਦਾ ਵੀ ਜੇ ਆਪਾਂ ਕੋਈ ਕਿਸੇ ਦੀ ਬਾਲੀ ਪੱਟ ਕੇ ਲੈ ਜੇ, ਉਹਦੀ ਵੀਡੀਓ ਆ ਜਾਂਦੀ ਹੈ।
ਜੀ ਜੀ ਜੀ
ਜੇ ਕੋਈ ਕਿਸੇ ਨਾਲ ਮਾੜਾ ਮੋਟਾ ਜਨਾਨੀ ਆਪਸ ਦੇ ਵਿੱਚ ਲੜ ਵੀ ਪੈਣ ਮਿਣੋ ਮਿਣ, ਉਹਦੀ ਵੀ ਵੀਡੀਓ ਆ ਜਾਂਦੀ ਹੈ। ਤੇ ਗੱਲ ਕਰ ਜਿਹੜਾ ਤਸਕਰ 4 ਕਿਲੋ ਜਾਂ 20 ਕਰੋੜ ਰੁਪਏ ਦੀ ਇਹ ਹੀਰੋਇਨ ਵਗੈਰਾ ਚੱਕੀ ਫਿਰਦਾ, ਉਹਦੀ ਵੀਡੀਓ ਤੁਹਾਨੂੰ ਕਦੇ ਵੀ ਦਿਖਾਈ ਨਹੀਂ ਦੇਊਗੀ ਵੀ ਆਹ ਫੜ ਲਈ ਫਿਰਦਾ ਸੀ, ਆਹ ਫੜ ਲਿਆ।
ਜੀ,
ਮਤਲਬ ਇਸ ਤਰ੍ਹਾਂ ਜਿਹੜੀਆਂ ਇਹ ਲੋਕਾਂ ਨੂੰ, ਕਾਫੀ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ ਤੇ ਕਾਫੀ ਲੋਕਾਂ ਨੂੰ ਹੌਲੀ ਹੌਲੀ ਹਾਲੇ ਪਤਾ ਲੱਗ ਜੂਗਾ ਵੀ ਇਹ ਚੱਕਰ ਕੀ ਹੈ। ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਲੋਕ ਮਤਲਬ ਇਹਨਾਂ ਤੋਂ ਜਵਾਬ ਪੁੱਛਣਗੇ ਵੀ ਸਾਨੂੰ ਉਸ ਚੀਜ਼ ਦਾ ਜਿਹੜਾ ਇੱਕ 4 ਕਿਲੋ ਕਹਿੰਦੇ ਆ ਜਾਂ 10 ਕਿਲੋ ਕਹਿੰਦੇ ਆ ਜਾਂ 15 ਕਿਲੋ ਕਹਿੰਦੇ ਆ, ਮਤਲਬ ਇਹਦਾ ਸਾਨੂੰ ਜਿਹੜਾ ਟੋਟਲ ਇਹਦਾ ਸੈਂਪਲ ਹੈ, ਉਹ ਸੈਂਪਲ ਰਿਪੋਰਟ ਦਿਖਾਈ ਜਾਵੇ, ਫਿਰ ਪਤਾ ਲੱਗੂਗਾ ਵੀ ਇਹਦੇ ਵਿੱਚ ਹੈ ਕੀ ਸੀ, ਕਿੰਨਾ ਹੈਗਾ ਕਿੰਨਾ ਨਹੀਂ ਹੈ। ਇਸੇ ਕਰਕੇ ਹੀ ਤਾਂ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਸੰਦੀਪ ਮੋਦਗਿਲ ਸਾਹਿਬ ਨੇ, ਉਹਨਾਂ ਨੇ ਮਤਲਬ ਇਸ ਤਰ੍ਹਾਂ ਦਾ ਟਿੱਪਣੀ ਕੀਤੀ ਹੈ ਵੀ ਜਿਹੜੇ ਹੁਣ ਕੇਸ ਨੇ ਉਹ ਹੈਵੀ ਰਿਕਵਰੀ ਦੇ ਦਿਖਾਏ ਜਾ ਰਹੇ ਨੇ, ਜਦੋਂ ਕਿ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਹਨ। ਇਹ ਜਿਹੜੀਆਂ ਟਿੱਪਣੀਆਂ ਨੇ ਮਾਨਯੋਗ ਕੋਰਟਾਂ ਦੀਆਂ ਨਾ, ਇਹ ਬਹੁਤ ਅਹਿਮੀਅਤ ਰੱਖਦੀਆਂ ਹੁੰਦੀਆਂ ਨੇ। ਉਹਨਾਂ ਟਿੱਪਣੀਆਂ ਦਾ ਅਸਰ ਸਰਕਾਰ ਦੇ ਉੱਤੇ ਪੈਣਾ ਲਾਜ਼ਮੀ ਹੁੰਦਾ ਹੈ। ਮਤਲਬ ਸਰਕਾਰ ਨੂੰ ਆਪਦੇ ਟਰੈਕ ਤੋਂ ਥੋੜਾ ਜਿਹਾ ਜਿਹੜਾ ਇਸ ਤਰ੍ਹਾਂ ਦਾ ਇਹ ਕਮਰਸ਼ੀਅਲ ਕੁਆਂਟੀਟੀਆਂ ਦਾ ਟਰੈਕ ਹੈ, ਇਹ ਤੋਂ ਥੋੜਾ ਜਿਹਾ ਪਿੱਛੇ ਹਟਣਾ ਪੈਣਾ। ਇਸ ਕਰਕੇ ਨਹੀਂ ਤਾਂ ਫਿਰ ਮਤਲਬ ਸਰਕਾਰ ਮਾਨਯੋਗ ਹਾਈ ਕੋਰਟਾਂ ਨੂੰ ਕੋਈ ਹੋਰ ਦਿਸ਼ਾ ਨਿਰਦੇਸ਼ ਵੀ ਨੇ ਉਹ ਵੀ ਜਾਰੀ ਕਰਨੇ ਪੈ ਸਕਦੇ।
ਸਹੀ ਗੱਲ ਕਹਿ ਰਹੇ, ਕਿਉਂਕਿ ਦੇਖੋ ਵੀ 6 ਕਿਲੋ ਹੈਰੋਇਨ ਦਿਖਾਈ ਗਈ ਹੈ, 4 ਵਿਅਕਤੀ ਨੌਜਵਾਨ ਕਾਬੂ ਕੀਤੇ ਨੇ। ਪਰ ਡਾਕਟਰ ਸਾਹਿਬ, ਗੱਲ ਇੱਥੇ ਇਹ ਹੈ ਕਿ ਜਿੰਨੀ ਵੀ ਹੈਰੋਇਨ ਅੰਮ੍ਰਿਤਸਰ ਦੇ ਵਿੱਚ ਦਿਖਾਈ ਜਾਂਦੀ ਹੈ, ਹਥਿਆਰ ਫੜੇ ਜਾਂਦੇ ਨੇ, ਉਹ ਸਾਰੇ ਪਾਕਿਸਤਾਨ ਤੋਂ ਦਿਖਾਏ ਜਾਂਦੇ ਨੇ। ਕੀ ਗੱਲ, ਪਾਕਿਸਤਾਨ ਕੋਲ ਇੰਨਾ ਪੈਸਾ ਹੈ, ਪਾਕਿਸਤਾਨ ਭਾਰਤ ਨੂੰ ਚਿੱਟਾ ਦੇ ਹਥਿਆਰ ਹੀ ਸਪਲਾਈ ਕਰਨ ਲੱਗਿਆ ਪਿਆ?
ਦੇਖੋ ਜੀ, 50 ਕਿਲੋਮੀਟਰ ਦਾ ਏਰੀਆ ਜਿਹੜਾ BSF ਨੂੰ ਦਿੱਤਾ ਹੋਇਆ ਬਾਰਡਰ ਤੇ, ਜੇ 50 ਕਿਲੋਮੀਟਰ ਤੱਕ ਡਰੋਨ ਵੀ ਕੋਈ ਡੇਗਿਆ ਨਹੀਂ ਜਾਂਦਾ, ਫਿਰ BSF ਬਿਠਾਉਣ ਦਾ ਕੀ ਫਾਇਦਾ?
ਜੀ ਜੀ ਜੀ
ਜਾਂ ਕੋਈ ਜੇ ਪਾਕਿਸਤਾਨ ਦੇ ਵਿੱਚੋਂ ਕੋਈ ਬੰਦਾ ਡਰੋਨ ਨਾਲ ਬੰਨ ਕੇ ਛੱਡ ਦਿੰਦਾ, ਉਹ ਕੋਈ ਜ਼ਰੂਰੀ ਤਾਂ ਨਹੀਂ ਵੀ ਉਸ ਬੰਦੇ ਕੋਲ ਹੀ ਆਊ ਜਿਹਨੇ ਪੇਮੈਂਟ ਦਿੱਤੀ ਹੈ ਜਾਂ ਪੇਮੈਂਟ ਲੈ ਕੇ ਜਾਊਗਾ ਡਰੋਨ। ਮਤਲਬ ਇਹ ਸਾਰੀਆਂ ਗੱਲਾਂ ਨੂੰ ਲੋਕ ਸਮਝਦੇ ਨੇ, ਕੁਝ ਸੋਸ਼ਲ ਮੀਡੀਆ ਦੇ ਥਰੂ ਲੋਕ ਸਮਝਣ ਲੱਗ ਗਏ ਨੇ। ਮਤਲਬ ਇਹ ਜਿਹੜੇ ਸਿਸਟਮ ਹੈ, ਸ਼ੱਕੀ ਸਿਸਟਮ ਨੇ, ਇੱਕ ਪਲਾਂਟਡ ਸਿਸਟਮ ਨੇ, ਪਲੈਨਡ ਸਿਸਟਮ ਨੇ, ਇਹਦੇ ਉੱਤੇ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ। ਲੋਕਾਂ ਨੂੰ ਕਾਫੀ ਪਤਾ ਲੱਗ ਚੁੱਕਿਆ ਵੀ ਅਸਲੀਅਤ ਕੀ ਹੈ।
ਅਸਲੀਅਤ ਦਾ ਸਾਰੀ ਇਹ ਬੂਪਰੀਨੋਰਫਿਨ ਪਲੱਸ ਨਲੋਕਸਨ ਦੀਆਂ ਗੋਲੀਆਂ ਨੇ ਜਿਹੜੀਆਂ ਮਤਲਬ ਉਹ ਵੰਡੀਆਂ ਜਾ ਰਹੀਆਂ ਨੇ, ਉਹ ਗੋਲੀਆਂ ਵਿਕ ਰਹੀਆਂ ਨੇ।
ਜੀ।
ਉਹਨਾਂ ਨੂੰ ਹੀ ਘੋਲ ਕੇ ਮੁੰਡੇ ਜਿਹੜੇ ਆਈਵੀ ਇੰਜੈਕਸ਼ਨ ਵਗੈਰਾ ਲਗਾਉਂਦੇ ਨੇ, ਉਹਨਾਂ ਨੂੰ ਘੋਲ ਕੇ ਲਗਾ ਲੈਂਦੇ ਨੇ। ਇਸੇ ਕਰਕੇ ਜੇ ਵੱਧ ਡੋਜ਼ ਲਾ ਲੈਂਦੇ ਨੇ ਤਾਂ ਉਹਨਾਂ ਦੀ ਡੈਥ ਹੋ ਜਾਂਦੀ ਹੈ। ਕੋਈ ਮਤਲਬ ਇਸ ਤਰ੍ਹਾਂ ਦਾ ਨਹੀਂ, ਹਰ ਇੱਕ ਜੇ ਕੁਛ ਜਿਹੜੀਆਂ ਇਸ ਤਰ੍ਹਾਂ ਦੀਆਂ ਡੈਥਾਂ ਹੁੰਦੀਆਂ ਨੇ, ਜੇ ਉਹਨਾਂ ਦਾ ਮਤਲਬ ਪੋਸਟ ਵਿਸਰਾ ਜਿਹੜੀ ਪੋਸਟਮਾਰਟਮ ਰਿਪੋਰਟ ਹੁੰਦੀ ਹੈ ਉਹ ਜਨਤਕ ਕੀਤੀ ਜਾਵੇ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਨੂੰ ਸਾਹਮਣੇ ਪਤਾ ਲੱਗ ਸਕਦਾ। ਪਰ ਗੱਲ ਕਰ ਵੀ ਨਹੀਂ, ਮਤਲਬ ਪਤਾ ਨਹੀਂ ਕੀ ਮਨਸ਼ਾਵਾਂ ਨੇ ਲੋਕਾਂ ਦੀਆਂ, ਸਾਡੇ ਸਿਆਸਤਦਾਨਾਂ ਦੀਆਂ, ਉਹ ਜਿਹੜੀਆਂ ਜਨਤਕ ਨਹੀਂ ਹੁੰਦੀਆਂ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਵੀ ਜਿਹੜਾ ਡੈਥ ਦਾ ਕਾਰਨ ਹੈ ਉਹ ਕੀ ਚੀਜ਼ ਹੈ, ਮਤਲਬ ਕੱਲਾ ਕਹਿਣ ਨਾਲ ਨਹੀਂ ਗੱਲਬਾਤ।
ਅਸਲ ਕੀ ਹੈ? ਜੀ, ਜਿਵੇਂ ਤੁਸੀਂ ਗੱਲ ਕੀਤੀ BSF ਦੀ, ਤਾਂ ਮੈਂ ਸਵੇਰੇ ਤੁਹਾਡੇ ਨਾਲ ਹੀ ਗੱਲ ਤੇ ਆਪਾਂ ਮੁੱਦਾ ਵੀ ਛੇੜਿਆ ਲਾਈਵ ਦੇ ਵਿੱਚ ਵੀ ਪੰਜਾਬ ਪੁਲਿਸ ਹਰ ਵਾਰ ਜਦੋਂ ਕਰਦੀ ਹੈ ਐਨਕਾਊਂਟਰ ਤਾਂ ਲੱਤ ਵਿੱਚ ਪੱਕੀ ਗੋਲੀ ਲੱਗਦੀ ਹੈ ਜਿਹੜੇ ਗੈਂਗਸਟਰ ਦਿਖਾਏ ਜਾਂਦੇ ਨੇ, ਤੇ ਫਿਰ ਤਾਂ BSF ਜੇ ਨਹੀਂ ਕੰਮ ਸਹੀ ਕਰ ਰਹੀ ਅੰਮ੍ਰਿਤਸਰ ਬਾਰਡਰ ਤੇ 50 ਕਿਲੋਮੀਟਰ ਦਾਇਰੇ 'ਚ, ਫਿਰ ਤਾਂ ਪੰਜਾਬ ਪੁਲਿਸ ਜਵਾਨ ਲਾ ਦਿਓ, ਉਹਨਾਂ ਦਾ ਨਿਸ਼ਾਨਾ ਪੱਕਾ, ਉਹ ਤਾਂ ਫੜ ਲੈਣਗੇ।
ਹਾਂਜੀ, ਫਿਰ ਦੇਖੋ ਕੋਈ ਜੇ ਮਤਲਬ ਗੱਲ ਤਾਂ ਇਹ ਹੈ ਨਾ ਵੀ ਜੇ 45-50 ਕਿਲੋਮੀਟਰ ਤੋਂ ਅੱਗੇ ਵੀ ਡਰੋਨ ਆ ਸਕਦਾ, ਫਿਰ ਜਿਹੜੇ ਉੱਥੇ ਮਤਲਬ ਆਪਾਂ ਅਰਬਾਂ ਰੁਪਈਆ ਉਹਨਾਂ ਨੂੰ ਤਨਖਾਹਾਂ ਦੀਆਂ ਦਿੱਤੀਆਂ ਜਾ ਸਕਦੇ ਨੇ, ਹੋਰ ਤੇਲ ਮਚਾਉਂਦੇ ਹੋਣਗੇ ਉਹ ਕਦੇ ਗੱਡੀਆਂ 'ਚ ਇੱਧਰ ਵਾਗੇ ਕਦੇ ਇੱਧਰ ਵਾਗੇ, ਫਿਰ ਉਸ ਚੀਜ਼ ਦੀ ਕਿਆ ਲੋੜ, ਫਿਰ ਤਾਂ ਮਤਲਬ ਉਹ ਚੀਜ਼ਾਂ ਬਿਲਕੁਲ ਮਨਫੀ ਕਰ ਦੇਣੀਆਂ ਚਾਹੀਦੀਆਂ ਨੇ, ਜਾਂ ਇਹਦੇ ਉੱਤੇ ਲੋਕਾਂ ਨੂੰ ਮਤਲਬ ਸਪਸ਼ਟ ਕਰਨਾ ਚਾਹੀਦਾ ਕੀ ਚੱਕਰ ਆ।
ਜੀ।
ਅਸਲ ਚੱਕਰ ਵਿਊ ਹੈ ਜਿਹੜਾ ਉਹ ਬੂਪਰੀਨੋਰਫਿਨ ਦੀਆਂ ਗੋਲੀਆਂ ਨੇ ਜਿਹੜੀਆਂ ਲਗਭਗ 70 80 90 91 ਲੱਖ ਗੋਲੀ ਡੇਲੀ ਵੰਡੀ ਜਾਂਦੀ ਹੈ, ਕਿਉਂਕਿ ਇੱਕ ਮਤਲਬ ਗ੍ਰਿਫਤਾਰੀ ਵੀ ਹੋਈ ਹੈ 22 ਸੈਂਟਰਾਂ ਦੇ ਵਿੱਚੋਂ 22 ਕਰੋੜ ਰੁਪਈਆ ਤੇ ਮਤਲਬ ਹੋਰ ਡਰੱਗਸ ਕਾਫੀ ਨੇ ਜਿਹੜੀਆਂ ਉਹ ਮਤਲਬ ਉਹ ਇਸ ਤਰ੍ਹਾਂ ਦੀ ਜਿਹੜੀ ਇਹ ਇਸ ਤਰ੍ਹਾਂ ਦੀ ਕਾਰਵਾਈ ਹੋਈ ਹੈ, ਇਹ ਵਾਕਈ ਸਾਡੀ ਧਰਾਤਲ ਤੇ ਹਕੀਕਤ ਦੇ ਨਾਲ ਜੁੜੀ ਹੋਈ ਹੈ, ਤੇ ਜਿਹੜੀਆਂ ਦੂਜੀਆਂ ਨੇ ਇਹ ਤਾਂ ਇੱਕ ਹਵਾਈ ਗੱਲਾਂ ਨੇ।
ਤੇ ਚਲੋ ਡਾਕਟਰ ਸਾਹਿਬ, ਮੈਂ ਵਾਪਸ ਮੁੱਦੇ ਵੱਲ ਆਉਣਾ, ਆਪਣੇ ਸੀਐਮ ਤੇ ਸਾਬਕਾ ਸੀਐਮ ਦੇ ਵੱਲ। ਜਿਵੇਂ ਕਿ ਤੁਸੀਂ ਕਿਹਾ ਕੈਪਟਨ ਸਾਹਿਬ ਨੇ ਇੱਕ ਟਵੀਟ ਕੀਤਾ ਹੈ, ਚਲੋ ਮੰਨ ਲਿਆ ਟਵੀਟ ਕੀਤਾ ਉਹਨਾਂ ਨੇ, ਪਰ ਜੇਕਰ ਦੇਖਿਆ ਜਾਏ ਟਵੀਟ ਕੀਤਾ ਉਹ ਤਾਂ ਵੀ ਕੋਈ ਤਰਕ ਨਹੀਂ ਬਣਦਾ, ਕਿਉਂਕਿ ਜਿਹੜਾ ਮਜੀਠੀਆ ਸਾਹਿਬ ਦਾ ਕੇਸ ਚੱਲ ਰਿਹਾ ਉਹ ਤਾਂ ਵਿਨ ਚੱਕਿਆ ਤੇ ਉਹ ਕੇਸ ਦੇ ਵਿੱਚ ਮਾਨ ਸਾਹਿਬ ਦਾ ਕੋਈ ਲੈਣ ਦੇਣ ਹੈ ਹੀ ਨਹੀਂ ਉਹਦੇ ਵਿੱਚ ਤਾਂ, ਯਾਨੀ ਕਿ ਸਾਰਾ ਕੇਸ ਹੁਣ ਕੋਰਟ ਦੇ ਵਿੱਚ ਪੈਂਡਿੰਗ ਹੈ, ਉਹ ਜੇਲ੍ਹ 'ਚ ਨੇ, ਕੋਰਟ ਕੇਸ ਵੀ ਚੱਲ ਰਿਹਾ, ਜ਼ਮਾਨਤ ਉਹਨਾਂ ਦੀ ਨਹੀਂ ਮਿਲ ਰਹੀ, ਉਹ ਤਰੀਕਾ ਤਰੀਕਾ ਪੈ ਰਹੀਆਂ ਨੇ। ਤਾਂ ਕੈਪਟਨ ਸਾਹਿਬ ਬਹੁਤ ਸੁਲਝੇ ਹੋਏ ਇਨਸਾਨ ਨੇ, ਆਪਣੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹੇ ਨੇ, ਉਹਨਾਂ ਨੂੰ ਬਿਆਨ ਸੋਚ ਕੇ ਦੇਣਾ ਚਾਹੀਦਾ ਸੀਗਾ।
ਦੇਖੋ ਜੀ, ਕਈ ਵਾਰੀ ਕੀ ਹੁੰਦਾ ਜਿਹੜਾ ਜਦੋਂ ਵੀ ਕੋਈ ਸੁਰਖੀਆਂ ਦੇ ਵਿੱਚ ਹੈ, ਚਾਹੇ ਬਿਆਨ ਅੱਛਾ ਹੋਵੇ ਚਾਹੇ ਇਹ ਗਲਤ ਹੋਵੇ, ਬਿਆਨਬਾਜ਼ੀ ਦੇ ਕੇ ਕਈ ਵਾਰੀ ਬੰਦਾ ਸੁਰਖੀਆਂ ਦੇ ਵਿੱਚ ਆ ਜਾਂਦਾ, ਉਹ ਕਾਫੀ ਸੁਰਖੀਆਂ ਬਟੋਰ ਲੈਂਦਾ। ਤਾਂ ਜਿਹੜੀ ਉਹਨਾਂ ਦੀ ਗੈਰ ਹਾਜ਼ਰੀ ਸੀ ਕਾਫੀ ਦੇਰ ਦੀ ਮੀਡੀਆ ਦੇ ਵਿੱਚ, ਉਹ ਮਤਲਬ ਅੱਜ ਹੈ ਜਿਹੜਾ ਉਹਦੇ ਨਾਲ ਉਹ ਹਾਈਲਾਈਟ ਕਾਫੀ ਹੋ ਗਏ ਨੇ ਤੇ ਹੋਰ ਹਲੇ ਹੋਈ ਜਾਣਗੇ, ਕਿਉਂਕਿ ਇਹ ਕਾਫੀ ਬੀਜੇਪੀ ਦੇ ਸੀਨੀਅਰ ਲੀਡਰ ਨੇ ਜਿਹੜੇ ਉਹ ਵੀ ਕੈਪਟਨ ਸਾਹਿਬ ਦਾ ਸਾਥ ਦੇ ਰਹੇ ਨੇ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਮਾਨ ਸਾਹਿਬ ਦਾ, ਉਹ ਉਹਦੇ ਉੱਤੇ ਕਿੰਤੂ ਪਰੰਤੂ ਵੀ ਕਰ ਰਹੇ ਨੇ।
ਜੀ
ਮੈਂ ਹੁਣ ਕਾਲੀਆ ਸਾਹਿਬ ਦਾ ਸੁਣ ਰਿਹਾ ਸੀਗਾ, ਮਨੋਰੰਜਨ ਕਾਲੀਆ ਜੀ, ਉਹ ਵੀ ਬਹੁਤ ਸੀਨੀਅਰ ਲੀਡਰ ਨੇ ਬੀਜੇਪੀ ਦੇ। ਉਹਨਾਂ ਨੇ ਮਤਲਬ ਯੁੱਧ ਦੇ ਉੱਤੇ, ਕਿਉਂਕਿ ਉਹਨਾਂ ਨੇ ਕਿਹਾ ਵੀ ਯੁੱਧ ਦੇ ਵਿੱਚ ਦੋ ਚੀਜ਼ਾਂ ਹੀ ਹੁੰਦੀਆਂ ਨੇ, ਜਾਂ ਯੁੱਧ ਜਿੱਤਿਆ ਜਾਂਦਾ ਜਾਂ ਹਾਰਿਆ ਜਾਂਦਾ। ਵੀ ਮਤਲਬ ਜਿਹੜੀ ਆਮ ਆਦਮੀ ਪਾਰਟੀ ਹੈ ਸਪਸ਼ਟ ਕਰੇ ਵੀ ਯੁੱਧ ਹਾਰ ਗਏ ਜਾਂ ਜਿੱਤ ਗਏ, ਕਿਉਂਕਿ ਇਹਨਾਂ ਨੇ 31 ਮਈ ਤੱਕ ਦੀ ਜਿਹੜੀ ਡਿਊ ਡੇਟ ਸੀ ਉਹ ਦਿੱਤੀ, ਉਹ ਲੰਘ ਗਈ। ਹੁਣ ਮਤਲਬ ਵੀ ਫੈਸਲਾ ਕੁੰਨ ਸਥਿਤੀ ਦੇ ਵਿੱਚ ਕੀ ਹੈ, ਇਹ ਲੋਕਾਂ ਨੂੰ ਦੱਸਣਾ ਚਾਹੀਦਾ। ਇਹ ਮਨੋਰੰਜਨ ਕਾਲੀਆ ਸਾਹਿਬ ਨੇ ਪੁੱਛਿਆਗਾ ਸੀਐਮ ਸਾਹਿਬ ਤੋਂ, ਦੇਖੋ ਹੁਣ ਕੀ ਜਵਾਬ ਦਿੰਦੇ ਨੇ ਇਸ ਦੇ ਉੱਤੇ।
ਜੀ, ਬਹੁਤ ਵਧੀਆ ਇੱਕ ਗੱਲ ਪੁੱਛੀ ਹੈ ਮੰਨਣ ਕਾਲੀਆਂ, ਜੇਕਰ ਪੁੱਛੀ ਹੈ ਤਾਂ ਵੀ ਆਪਣੀ ਡੈਡਲਾਈਨ ਦੇ ਉੱਪਰ ਜਵਾਬਦਾਰੀ ਦਿੱਤੀ ਜੇ।
ਹਾਂਜੀ,
ਪਰ ਮੈਂ ਤੁਹਾਨੂੰ ਦੱਸ ਦੇਣਾ ਕਿ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਔਰਤ ਦੇ ਘਰ ਤੇ ਪੀਲਾ ਪੰਜਾ ਚੱਲਿਆ। ਉਸਦੇ ਘਰ ਯਾਨੀ ਕਿ 6 ਪਰਚੇ ਉਸ 'ਤੇ ਸੀਗੇ NDPS ਦੇ, ਤੇ ਕੋਰਟ ਵੱਲੋਂ ਪਹਿਲਾਂ ਪਰਮਿਸ਼ਨ ਮੰਗੀ ਗਈ ਸੀ ਪੁਲਿਸ ਵੱਲੋਂ ਵੀ ਇਹਦੇ ਉੱਪਰ ਪਰਚੇ ਹੈ ਜੀ, ਇਹਨੇ ਇਹ ਸਬੂਤ ਤੇ ਗਏ ਸੀ ਵੀ ਇਹਦਾ ਜਿਹੜਾ ਮਕਾਨ ਹੈ ਇਹ ਨਸ਼ੇ ਨਾਲ ਬਣਾਇਆ, ਪੈਸੇ ਨਾਲ ਬਣਾਇਆ ਗਿਆ।
150।
ਕੋਰਟ ਦੀ ਪਰਮਿਸ਼ਨ ਤੋਂ ਅੱਜ ਵਿਦ ਕੋਰਟ ਪਰਮਿਸ਼ਨ ਪੁਲਿਸ ਨੇ ਉਹ ਘਰ ਤੋੜਤਾ ਹੈ।
ਦੇਖੋ ਜੀ, ਇਹ ਤਾਂ ਫਿਰ ਹੁਣ ਜਿਹੜਾ ਯੁੱਧ ਚਲਾਇਆ ਹੋਇਆ ਇਹਦੇ ਵਿੱਚ ਸਾਰਾ ਕੁਝ ਹੋ ਰਿਹਾ ਹੈਗਾ। ਜੇ ਇਹਦੇ ਤੇ ਤਾਂ ਆਪਾਂ ਹੁਣ ਕੋਈ ਕੁਝ ਕਰ ਨਹੀਂ ਸਕਦੇ, ਕਿਉਂਕਿ ਮਾਨਯੋਗ ਕੋਰਟਾਂ, ਸੁਪਰੀਮ ਕੋਰਟਾਂ ਤੱਕ ਦੀਆਂ ਗਾਈਡਲਾਈਨਸ ਨੇ ਜਿਹੜੀਆਂ ਉਹ ਆ ਰਹੀਆਂ ਨੇ, ਆਈਆਂ ਹੋਈਆਂ ਨੇ, ਉਹਦੇ ਮੁਤਾਬਕ ਹੀ ਉਹਨਾਂ ਨੂੰ ਫਾਲੋ ਕਰਕੇ ਇਹ ਕਾਰਵਾਈ ਹੈ ਜਿਹੜੀ ਇਹ ਕਰ ਰਹੇ ਹੋਣਗੇ। ਗੱਲ ਕਰ ਇਹ ਹੈ ਵੀ ਪੰਜਾਬ ਨੂੰ ਮਤਲਬ ਨਸ਼ਾ ਮੁਕਤ ਕਿਵੇਂ ਕੀਤਾ ਜਾ ਸਕਦਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਹੀ ਜਿਹੜਾ ਨਸ਼ਾ ਵੰਡਿਆ ਜਾ ਰਿਹਾ ਨਾ ਬੁਪਰੀਨੋਰਫਿਨ ਤੇ ਨਲੋਕਸਨ ਦੇ ਰੂਪ ਦੇ ਵਿੱਚ, ਇਸ ਨੂੰ ਕਾਫੀ ਬੰਦ ਕਰਨ ਦੇ ਨਾਲ ਕਾਫੀ ਮਤਲਬ ਜਿਹੜਾ ਸਾਡਾ ਸਿਸਟਮ ਹੈ ਉਹ ਹਿਸਾਬ ਦੇ ਵਿੱਚ ਆ ਸਕਦਾ, ਕਿਉਂਕਿ ਬਹੁਤ ਲੋਕਾਂ ਦੀਆਂ ਡੈਥਾਂ ਹੋਈਆਂ ਨੇ, ਉਹਨਾਂ ਦੇ ਨਾਂ ਦੇ ਉੱਤੇ ਵੀ ਜਿਹੜੀਆਂ ਉਹ ਗੋਲੀਆਂ ਨੇਗੀਆਂ ਉਹ ਚੱਲ ਰਹੀਆਂ ਨੇ। ਤੇ ਜਿਹੜੇ 529 ਓਟ ਸੈਂਟਰ ਨੇ, 180 ਦੇ ਲਗਭਗ ਜਿਹੜੇ ਪ੍ਰਾਈਵੇਟ ਲੋਕਾਂ ਦੇ ਨਸ਼ਾ ਛਡਾਊ ਕੇਂਦਰ ਨੇ, ਉਹਨਾਂ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ ਹੈ, ਮਤਲਬ ਨਸ਼ੇ ਦੇ ਨਸ਼ਾ ਛਡਾਉਣ ਦੇ ਨਾਂ ਦੇ ਉੱਤੇ, ਇਹਦੇ ਉੱਤੇ ਗੌਰ ਕਰਕੇ ਮਤਲਬ ਕੰਟਰੋਲ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਸਖਤਾਈ ਮਾਨ ਸਾਹਿਬ ਨੇ ਇੰਨੀ ਜ਼ਿਆਦਾ ਸਖਤਾਈ ਕੀਤੀ ਹੋਈ ਹੈ ਵੀ ਬਾਹਰੋਂ ਬੂਹਰੋਂ ਵਾਲਾ ਜਿਹੜਾ ਸਿਸਟਮ ਹੈ ਇਹ ਤਾਂ ਹੋ ਸਕਦਾ ਨਾ ਹੋਵੇ। ਗੱਲ ਕਰ ਵੀ ਜਿਹੜਾ ਇਹ ਚੱਲ ਰਿਹਾ ਹੈਗਾ ਫ੍ਰੀ ਵਾਲੀਆਂ ਗੋਲੀਆਂ ਬਾਅਦ ਦੇ ਵਿੱਚ ਵਿਕ ਰਹੀਆਂ ਨੇ, ਇਹਨਾਂ ਦੇ ਉੱਤੇ ਥੋੜਾ ਜਿਹਾ ਜ਼ਰੂਰ ਗੌਰ ਫਰਮਾਉਣ ਦੀ ਲੋੜ ਹੈ ਤਾਂ ਕਿ ਪੰਜਾਬ।
ਡਾਕਟਰ ਸਾਹਿਬ, ਇਕੱਲਾ ਮਾਨ ਸਰਕਾਰ ਨਹੀਂ, ਮੈਂ ਤੁਹਾਨੂੰ ਦੱਸ ਦੇਣਾ ਅੱਜ ਦੀ ਮੇਰੇ ਕੋਲ ਅਪਡੇਟ ਹੈ। ਸੰਗਰੂਰ ਹੈ, ਜ਼ਿਲ੍ਹਾ ਸੰਗਰੂਰ ਦੇ ਨਾਲ ਇੱਕ ਪਿੰਡ ਹੈ ਉਹਦਾ ਜਹਾਂਗੀਰ, ਜਿੱਥੇ ਕਿ ਬਹੁਤ ਜ਼ਿਆਦਾ ਨਸ਼ਾ ਤਸਕਰ ਆਉਂਦੇ ਹੈ ਪਿੰਡ ਦੇ ਵਿੱਚ, ਉੱਥੇ ਨਸ਼ਾ ਵਿਕਦਾ, ਕਈ ਮੌਤਾਂ ਹੋ ਚੁੱਕੀਆਂ ਨੇ। ਤਾਂ ਉਸ ਪਿੰਡ ਦੇ ਵੱਲੋਂ ਮਤਾ ਪਾ ਦਿੱਤਾ ਗਿਆ, ਉਸ ਦੇ ਨਾਲ 7-8 ਪਿੰਡ ਹੋਰ ਕਵਰ ਹੋ ਗਏ ਨੇ। ਉਹਨਾਂ ਨੇ ਘਰ ਘਰ ਦੇ ਵਿੱਚ ਨੋਟਿਸ ਲਗਾ ਦਿੱਤਾ ਵੀ ਜਿਹੜਾ ਕੋਈ ਵੀ ਨਸ਼ਾ ਵੇਚਦਾ ਉਰੇ ਫੜਿਆ ਗਿਆ ਉਹਦੀ ਕੁੱਟਮਾਰ ਕੀਤੀ ਜਾਏਗੀ। ਔਰ ਬਕਾਇਦਾ ਇੰਨਾ ਵੀ ਕਹਿ ਦਿੱਤਾ ਗਿਆ ਪਿੰਡ ਦੇ ਲੋਕਾਂ ਨੂੰ ਪੰਚਾਇਤਾਂ ਨੇ ਵੀ ਜੇਕਰ ਕਿਸੇ ਨੇ ਕਿਸੇ ਨਸ਼ਾ ਤਸਕਰ ਜ਼ਮਾਨਤ ਦਿੱਤੀ ਤਾਂ ਉਸ ਨੂੰ ਵੀ ਪਿੰਡ ਚੋਂ ਪਿੰਡ ਨਿਕਾਲਾ ਦੇ ਦਿੱਤਾ ਜਾਏਗਾ। ਬਹੁਤ ਵੱਡਾ ਇੱਕ ਮਤਾ ਪਾਸ ਪਾਇਆ ਗਿਆ 8-9 ਪਿੰਡਾਂ ਦੇ ਵੱਲੋਂ ਇਹ।
ਦੇਖੋ ਜੀ, ਜਿਹੜੇ ਇਸ ਤਰ੍ਹਾਂ ਦੇ ਮਤੇ ਪਾਉਣੇ ਨੇ, ਇਹ ਤਾਂ ਮਤਲਬ ਸਿਆਸੀ ਲੋਕਾਂ ਦੇ ਹਿੱਤ 'ਚ ਜਾਂਦੇ ਹੁੰਦੇ ਨੇ, ਕਿਉਂਕਿ ਲੋਕ ਆਪਸ ਦੇ ਵਿੱਚ ਹੀ ਲੜ ਕੇ ਮਤਲਬ ਉਧਰੋਂ ਉਧਰ ਹੀ ਸਰਕਾਰੇ ਦਰਬਾਰੇ ਚੱਲ ਪਊ ਕੰਮ, ਫਿਰ ਕੋਰਟ ਕੇਸ ਬਣ ਜਾਣਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹਨਾਂ ਨੂੰ ਥੋੜਾ ਜਿਹਾ ਅੰਜਾਮ ਦੇਣ ਲੱਗੇ ਕਾਫੀ ਸੰਜੀਦਾ ਹੋਣਾ ਪਊਗਾ, ਕਿਉਂਕਿ ਜੇ ਕੋਈ ਕਿਸੇ ਨੂੰ ਕੁੱਟਤਾ ਜਾਂ ਮਾਰਤਾ ਜਾਂ ਕਿਸੇ ਦਾ ਕੋਈ ਫ੍ਰੈਕਚਰ ਆ ਗਿਆ ਤਾਂ ਜਿਹੜੇ ਪਰਚੇ ਨੇਗੇ ਉਹ ਤੋੜਨ ਵਾਲੇ ਬੰਦਿਆਂ ਦੇ ਉੱਤੇ ਸਿੱਧੇ ਰੂਪ ਦੇ ਵਿੱਚ ਹੋਣਗੇ। ਇਸ ਤੋਂ ਥੋੜਾ ਜਿਹਾ ਸੰਕੋਚ ਕਰਨਾ ਚਾਹੀਦਾ ਤੇ ਜੇ ਕੋਈ ਮਤਲਬ ਇਸ ਤਰ੍ਹਾਂ ਦਾ ਕਾਰਵਾਈ ਕਰਦਾ ਉਹਨੂੰ ਸਰਕਾਰ ਦੇ ਹਵਾਲੇ, ਕਾਨੂੰਨ ਦੇ ਹਵਾਲੇ ਕੀਤਾ ਜਾਣਾ ਚਾਹੀਦਾ, ਕਿਉਂਕਿ ਜਿਹੜਾ ਕਾਨੂੰਨ ਹੈ ਸਾਡੇ ਹਿੰਦੁਸਤਾਨ ਦੇ ਵਿੱਚ ਸੰਵਿਧਾਨ ਹੈ, ਸੰਵਿਧਾਨ ਦੇ ਮੁਤਾਬਕ ਕਾਨੂੰਨ ਹੈ, ਕਾਨੂੰਨ ਦੇ ਮੁਤਾਬਕ ਸਰਕਾਰ ਚੱਲਦੀ ਹੈ, ਕਿਸੇ ਦੋਸ਼ੀ ਨੂੰ ਸਜ਼ਾ ਮਿਲਦੀ ਹੈ। ਅੱਛਾ, ਗੱਲ ਕਰ ਵੀ ਜਿਹੜਾ ਸਜ਼ਾ ਦੇਣ ਦਾ ਆਪਦੇ ਹੱਥੀਂ ਸਜ਼ਾ ਦੇਣ ਵਾਲਾ, ਇਹ ਤਾਂ ਫਿਰ ਤਾਲਿਬਾਨੀ ਫਰਮਾਨ ਹੋ ਜਾਂਦੇ ਨੇ। ਮਤਲਬ ਅੱਗੇ ਜਾ ਕੇ ਫਿਰ ਇਹਦੇ ਰਿਜ਼ਲਟ ਨੇ ਜਿਹੜੇ ਉਹ ਮਾੜੇ ਨਿਕਲਦੇ ਨੇ, ਬੰਦਾ ਫਿਰ ਪਿੰਡ ਦਿਆਂ ਨੂੰ ਹੀ ਗਾਲਾਂ ਦੇਣ ਲੱਗ ਜਾਂਦਾ ਕਿ ਮੇਰੇ ਮਗਰ ਨਹੀਂ ਕੋਈ ਆਉਂਦਾ, ਮੇਰੇ ਮਗਰ ਨਹੀਂ ਆਉਂਦਾ, ਕਿਉਂਕਿ 307 302 ਜਿਹੜੇ ਇਸ ਤਰ੍ਹਾਂ ਦੇ ਪਰਚੇ ਨੇ, ਇਹਨਾਂ ਦੇ ਵਿੱਚ ਸਜ਼ਾਵਾਂ ਨੇ ਜਿਹੜੀਆਂ ਬਹੁਤ ਵੱਡੀਆਂ ਸਜ਼ਾਵਾਂ ਨੇ। ਜੇ ਆਪਾਂ ਕਿਸੇ ਨੂੰ ਕੁੱਟ ਕੇ ਕੁਛ ਤੋੜਤਾ ਤਾਂ 307 ਦਾ ਪਰਚਾ ਪੈ ਗਿਆ, ਸਜ਼ਾ 10 ਸਾਲ ਹੈ, 10 ਸਾਲ ਬੜੇ ਸਮੇਂ 'ਚ ਆਉਂਦੇ ਨੇਗੇ। ਫੇਰ ਅਗਲਾ ਕਹਿੰਦਾ ਵੀ ਮੇਰੇ ਮਗਰ ਨਹੀਂ ਕੋਈ ਆਇਆ। ਜਿਹੜੇ ਇਸ ਤਰ੍ਹਾਂ ਦੇ ਸ਼ਾਹੀ ਫਰਮਾਨ ਨੇ, ਨਾਦਰਸ਼ਾਹੀ ਫਰਮਾਨ ਨੇ, ਇਹਨਾਂ ਤੋਂ ਥੋੜਾ ਜਿਹਾ ਸੰਕੋਚ ਕਰਨਾ ਚਾਹੀਦਾ, ਕਿਉਂਕਿ ਉਹ ਲੋਕ ਤਾਂ ਪਿੱਛੇ ਹਟ ਜਾਂਦੇ ਹੁੰਦੇ ਨੇ, ਪੰਗਾ ਕਿਸੇ ਹੋਰ ਦਾ ਪੈ ਜਾਂਦਾ ਹੋਵੇਗਾ। ਇਸ ਕਰਕੇ ਮਤਲਬ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਨਾ ਗੁਰੇਜ਼ ਕੀਤਾ ਜਾਵੇ ਤਾਂ ਚੰਗਾ।
ਨਹੀਂ ਡਾਕਟਰ ਸਾਹਿਬ, ਉਹ ਪਿੰਡ ਦੀਆਂ ਪੰਚਾਇਤਾਂ ਦਾ ਇਹ ਕਹਿਣਾ ਹੈ ਵੀ ਅਸੀਂ ਭਗਵੰਤ ਮਾਨ ਸਰਕਾਰ ਦੇ ਨਾਲ ਖੜੇ ਹਾਂ ਤੇ ਅਸੀਂ ਵੀ ਚਾਹੁੰਦੇ ਹਾਂ ਵੀ ਪੰਜਾਬ ਰੰਗਲਾ ਪੰਜਾਬ ਬਣੇ। ਉਹ ਕਹਿੰਦੇ ਵੀ ਅਸੀਂ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਨਾਲ ਜੁੜਨਾ ਚਾਹੁੰਦੇ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ, ਅਸੀਂ ਕੁੱਟਮਾਰ ਨਹੀਂ ਕਰਦੇ। ਉਹਨਾਂ ਨੇ ਨੋਟਿਸ ਆਇਆ ਵੀ ਹਾਂ, ਜੇ ਕੋਈ ਵਿਅਕਤੀ ਨਸ਼ਾ ਕਰਦਾ ਪਾਇਆ ਗਿਆ ਤਾਂ ਅਸੀਂ ਉਹਨੂੰ ਪੁਲਿਸ ਦੇ ਥਾਣੇ ਦੇ ਵਿੱਚ ਦਾਖਲ ਕਰਾ ਦਾਂਗੇ, ਸਿੱਧਾ ਕਿਹਾ।
ਹਾਂ ਦੇਖੋ ਜੀ, ਜਿਹੜਾ ਇਹ ਨਸ਼ੇ ਦੀ ਬਿਮਾਰੀ ਹੈ, ਇਹ ਮਤਲਬ ਆਲ ਇੰਡੀਆ ਕੀ ਆਲ ਵਰਲਡ ਦੇ ਉੱਤੇ ਹੈ। ਇਹਨੂੰ ਗਲੋਬਲ ਕਹਿੰਦੇ ਆ ਵੀ ਗਲੋਬਲ ਕ੍ਰਾਈਸਿਸ ਹੈਗਾ, ਇਹ ਕੋਈ ਨਹੀਂ ਹੈ ਇੱਕ ਥਾਂ ਦੇ ਉੱਤੇ ਹੈ, ਇਹ ਸਾਰੇ ਹੈ। ਇਹਨੂੰ ਬੜਾ ਸੰਜੀਦਾ ਤਰੀਕੇ ਦੇ ਨਾਲ ਕੰਟਰੋਲ ਕੀਤਾ ਜਾ ਸਕਦਾ, ਕਿਉਂਕਿ ਜਿਹੜੇ ਇਹਨੂੰ ਜਿੱਥੋਂ ਇਹ ਤਿਆਰ ਹੁੰਦਾ ਮਸਲਾ।
ਮੈਂ ਤੁਹਾਨੂੰ ਇੱਕ ਅਪਡੇਟ ਦੇਣਾ ਸੀ, ਮੈਂ ਤੁਹਾਨੂੰ ਸਵੇਰੇ ਦੇਣਾ ਭੁੱਲ ਗਿਆ ਸੀ। ਸਾਰੇ ਪੰਜਾਬ ਨੂੰ ਬਦਨਾਮ ਕਰਦੇ ਨੇ। ਅੱਜ ਦਿੱਲੀ ਦੇ ਵਿੱਚ 100 ਕਰੋੜ ਰੁਪਏ ਡਰੱਗ ਫੜੀ ਗਈ ਹੈ, ਉੱਥੋਂ ਦੀ ਕ੍ਰਾਈਮ ਬ੍ਰਾਂਚ ਨੇ ਫੜੀ ਹੈ ਔਰ ਜਿਹਦਾ ਯਾਨੀ ਕਿ 5 ਨਾਈਜੀਰੀਅਨ ਲੋਕ ਦਿੱਲੀ 'ਚੋਂ ਕਾਬੂ ਕਰ ਲਏ ਗਏ ਨੇ।
ਦੇਖੋ ਜੀ, ਦਿੱਲੀ ਹੋਰ ਕਿਤੋਂ ਕੋਈ ਫੜੀ ਜਾਵੇ, ਬਦਨਾਮ ਸਿਰਫ ਕੱਲਾ ਪੰਜਾਬ ਨੂੰ ਹੀ ਕੀਤਾ ਜਾਊਗਾ।
ਜੀ ਜੀ
ਚਾਹੇ ਤੱਕ ਮੈਡਮ ਕੰਗਣਾ ਰਣੌਤ ਕਰੇ, ਉਹ ਵੀ ਪੰਜਾਬ ਨੂੰ ਬਦਨਾਮ ਕਰੂ, ਚਾਹੇ ਕੋਈ ਦਿੱਲੀ ਵਾਲਾ ਉਹ ਵੀ ਬਦਨਾਮ। ਜੇ ਕਿਤੇ ਮਤਲਬ ਮਹਾਰਾਸ਼ਟਰ ਦੇ ਵਿੱਚ ਨਸ਼ਾ ਫੜਿਆ ਜਾਂਦਾ ਫਿਰ ਵੀ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ, ਜੇ ਬਿਹਾਰ ਦੇ ਵਿੱਚ ਸ਼ਰਾਬ ਫੜੀ ਜਾਂਦੀ ਹੈ ਤਾਂ ਵੀ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ, ਜੇ ਗੁਜਰਾਤ ਦੇ ਵਿੱਚ ਨਸ਼ਾ ਕੋਈ ਫੜਿਆ ਜਾਂਦਾ ਤਾਂ ਵੀ ਬਦਨਾਮ ਪੰਜਾਬ ਨੂੰ ਕੀਤਾ ਜਾਂਦਾ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਉਹ ਨਿੱਜਤਾ ਨੂੰ ਮੂਹਰੇ ਧਰ ਕੇ ਮਤਲਬ ਉਹਨਾਂ ਨੇ ਪੰਜਾਬ ਨੂੰ ਬਦਨਾਮ ਕਰਨ ਵਾਲਿਆਂ ਨੂੰ ਮੋੜਮਾ ਕੋਈ ਜਵਾਬ ਨਹੀਂ ਦਿੱਤਾ, ਤਾਂ ਕਿ ਪਤਾ ਲੱਗ ਸਕਦਾ ਕਿ ਪੰਜਾਬ ਦੇ ਲੋਕ ਜਿਉਂਦੇ ਨੇ। ਹੁਣ ਪੰਜਾਬ ਦੇ ਲੋਕਾਂ ਨੂੰ ਆਪ ਮਤਲਬ ਜਿਹੜੀਆਂ ਦੂਜੇ ਹੋਰ ਰਾਜ ਨੇ, ਉਹਨਾਂ ਵੱਲੋਂ ਜਦੋਂ ਕੋਈ ਦੋਸ਼ ਲਾਇਆ ਜਾਂਦਾ, ਉਹਦਾ ਜਵਾਬ ਪੰਜਾਬ ਦੇ ਲੋਕ ਆਪ ਦੇਣਗੇ, ਕਿਉਂਕਿ ਹਿਮਾਚਲ ਵੀ ਜਿਹੜਾ ਦੋਸ਼ ਹੈ ਉਹ ਪੰਜਾਬ ਦੇ ਉੱਤੇ ਲਾ ਰਿਹਾ, ਜਦੋਂ ਕਿ ਇਹ ਕੈਪੀਟਲ ਤਾਂ ਨਸ਼ੇ ਦੀ ਇਹ ਹਿਮਾਚਲ ਆਪ ਹੈ, ਕਿਉਂਕਿ ਉੱਥੇ ਪਹਾੜੀ ਏਰੀਆ, ਫੈਕਟਰੀਆਂ ਨੇ, ਫੈਕਟਰੀਆਂ ਨੂੰ ਬੜੀਆਂ ਰਿਆਇਤਾਂ ਦਿੱਤੀਆਂ ਜਾਂਦੀਆਂ ਨੇ, ਸਰਕਾਰ ਉਹਨਾਂ ਤੋਂ ਮਾਲੀਆ ਕਰਾਉਂਦੀ ਹੈ, ਮੋਟਾ ਮਾਲੀਆ ਲੈਂਦੀ ਹੈ ਤੇ ਬਦਨਾਮ ਪੰਜਾਬ ਨੂੰ ਕਰਦੀ ਹੈ। ਸਾਨੂੰ ਇਹਦੇ ਉੱਤੇ ਬੜਾ ਗੰਭੀਰਤਾ ਨਾਲ ਸੋਚ ਕੇ ਫੈਸਲੇ ਲੈਣੇ ਪੈਣਗੇ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਮੇਰੇ ਨਾਲ ਲਾਈਵ ਪ੍ਰੋਗਰਾਮ ਸ਼ਾਮ ਦੇ ਜੁੜੇ, ਇਸ ਦੇ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਰਜਿੰਦਰ ਸਿੰਘ ਜੀ ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਇੱਕ ਸਾਬਕਾ ਸੀਐਮ, ਖਾਸ ਕਰਕੇ ਗੱਲ ਕਰੀਏ ਤਾਂ ਸਿੱਧੇ ਤੌਰ ਤੇ ਕੈਪਟਨ ਅਮਰਿੰਦਰ ਸਿੰਘ, ਜੋ ਕਿ ਕਾਂਗਰਸ ਤੋਂ ਸਾਡੇ ਸੀਐਮ ਬਣੇ ਸੀ, ਜਿਨ੍ਹਾਂ ਨੇ ਕਿ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਕਿ ਮੈਂ ਪੰਜਾਬ ਨਸ਼ਾ ਮੁਕਤ ਕਰਾਂਗਾ, ਤੇ ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਜਾਂਦਾ ਹੈ ਸੀਐਮ ਭਗਵੰਤ ਮਾਨ ਦੇ ਬਾਰੇ ਕਿ ਸੀਐਮ ਭਗਵੰਤ ਮਾਨ ਜੀ ਮਜੀਠੀਏ ਦੇ ਉੱਪਰ ਬੇਤੁਕੀ ਸਿਆਸਤ ਕਰ ਰਹੇ ਨੇ, ਵਿੱਚ ਕੁਝ ਵੀ ਨਹੀਂ ਹੈ, ਸਿਰਫ ਆਪਣਾ ਨਾਮ ਖੱਟ ਰਹੇ ਨੇ, ਮਜੀਠੀਏ ਨੂੰ ਯਾਨੀ ਕਿ ਤੰਗ ਪਰੇਸ਼ਾਨ ਕੀਤਾ ਰਿਹਾ, ਇਹ ਉਹਨਾਂ ਦਾ ਮੰਨਣਾ ਹੈ। ਪਰ ਜਿਸ ਤੋਂ ਬਾਅਦ ਵਿੱਚ ਉਹਦੇ ਟਵੀਟ ਦਾ ਜਵਾਬ ਟਵੀਟ ਵੀ ਦਿੱਤਾ ਜਾਂਦਾ ਹੈ ਭਗਵੰਤ ਮਾਨ ਜੀ ਵੱਲੋਂ, ਕਹਿੰਦੇ ਵੀ ਆਪਣਾ ਟਾਈਮ ਭੁੱਲ ਗਏ ਵੀ ਜਦੋਂ ਤੁਸੀਂ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਕਿ ਤੁਸੀਂ ਨਸ਼ਾ ਬੰਦ ਕਰ ਦਿਓਗੇ ਪੰਜਾਬ, ਤੁਸੀਂ ਨਸ਼ਾ ਤਾਂ ਬੰਦ ਨਹੀਂ ਕੀਤਾ, ਤੁਸੀਂ ਆਪ ਬੰਦ ਹੋ ਗਏ ਕਿਉਂਕਿ ਤੁਸੀਂ ਬੀਜੇਪੀ ਦੇ ਨਾਲ ਰਲ ਗਏ। ਤਾਂ ਬਹੁਤ ਇੱਕ ਵੱਡਾ ਜਵਾਬ ਦਿੱਤਾ ਗਿਆ ਭਗਵੰਤ ਮਾਨ ਦੇ ਵੱਲੋਂ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀ ਇਸ ਸਮੇਂ ਸਭ ਤੋਂ ਵੱਡੀ ਸਾਡੇ ਕੋਲ ਅਪਡੇਟ ਆਈ ਹੈ ਕਿ ਅੱਜ ਦਿੱਲੀ ਦੇ ਵਿੱਚ 100 ਕਿਲੋ ਡਰੱਗ ਫੜੀ ਗਈ ਹੈ ਤੇ ਫੜੀ ਵੀ ਕ੍ਰਾਈਮ ਬ੍ਰਾਂਚ ਨੇ ਹੈ ਤੇ 5 ਨਾਈਜੀਰੀਅਨ ਇਸ ਦੇ ਵਿੱਚ ਆਰੋਪੀ ਕਾਬੂ ਕੀਤੇ ਗਏ ਨੇ। ਪਤਾ ਇਹ ਵੀ ਲੱਗਿਆ ਹੈ ਕਿ ਜਿਹੜਾ ਇਹ ਸਾਰਾ ਨਸ਼ਾ ਤਸਕਰੀ ਦਾ ਰੈਕਟ ਸੀ, ਇਹ ਨਾਈਜੀਰੀਆ ਤੋਂ ਚੱਲ ਰਿਹਾ ਸੀ। ਦਿੱਲੀ ਪੁਲਿਸ ਨੂੰ ਬਹੁਤ ਵੱਡੀ ਕ੍ਰਾਈਮ ਬ੍ਰਾਂਚ ਨੂੰ ਕਾਮਯਾਬੀ ਮਿਲੀ ਹੈ। ਸੋ ਦੋਸਤੋ, ਇੱਕ ਸੀਐਮ ਦਾ ਐਕਸ ਸੀਐਮ ਦੇ ਉੱਪਰ ਵਾਰ ਕਰਨਾ ਬਹੁਤ ਜ਼ਿਆਦਾ ਮੁੱਦਿਆਂ ਨੂੰ, ਸਵਾਲਾਂ ਨੂੰ ਆਵਾਜ਼ ਦਿੰਦਾ ਹੈ। ਹੁਣ ਦੇਖਦੇ ਹਾਂ ਕਿ ਅਗਲੀ ਕੈਪਟਨ ਅਮਰਿੰਦਰ ਸਿੰਘ ਦੀ ਪ੍ਰਤੀਕਿਰਿਆ ਇਸ ਤੇ ਕੀ ਹੋਏਗੀ। ਉਹ ਕੈਪਟਨ ਅਮਰਿੰਦਰ ਸਿੰਘ ਦੁਆਰਾ ਚੋਣਾਂ ਜਿਵੇਂ ਜਿਵੇਂ ਨੇੜੇ ਆ ਰਹੀਆਂ ਨੇ, ਸਰਗਰਮ ਹੁੰਦੇ ਜਾ ਰਹੇ ਨੇ ਔਰ ਪਤਾ ਲੱਗਿਆ ਕਿ ਬੀਜੇਪੀ ਦੇ ਵੱਡੇ ਨੇਤਾਵਾਂ ਨੇ ਉਹਨਾਂ ਦੁਆਰਾ ਥਾਪੜਾ ਦੇ ਦਿੱਤਾ ਹੈ। ਸੋ ਦੋਸਤੋ, ਸਾਡਾ ਸ਼ਾਮ ਦਾ ਜਿਹੜਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਮੁੱਦਾ ਲੈ ਕੇ। ਤੁਸੀਂ ਉੱਥੇ ਦੇਖੋ aone punjabi tv ਤੇ ਬਾਕੀ ਦੀਆਂ ਨਸ਼ਰ ਹੋ ਰਹੀਆਂ ਖਬਰਾਂ।